ਲੇਕਿਨ ਜਦ ਤਾਂ ਮੁਆਵਜ਼ਾ ਦੇਣ ਦੀ ਗੱਲ ਆਉਂਦੀ ਆ ਤਾਂ ਉਹਨਾਂ ਜ਼ਿਮੀਂਦਾਰਾਂ ਨੂੰ ਕਿਹਾ ਜਾਂਦਾ ਵੀ ਇਹ ਤੁਹਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ, ਤੁਹਾਡੇ ਖੇਤ ਦੇ ਵਿੱਚ ਤਾਂ ਕੋਈ ਰੇਤ ਹੀ ਨਹੀਂ ਪਈ ਹੈਗੀ, ਹਨਾ, ਤੇ ਮੁਆਵਜ਼ਾ ਨਹੀਂ ਦਿੰਦੇ। ਜਦ ਰੇਤਾ ਚੱਕਣ ਵਾਲੀ ਗੱਲ ਆਉਂਦੀ ਆ, ਫੇਰ ਕਹਿੰਦੇ ਜਿਸ ਕਾ ਖੇਤ ਉਸਕੀ ਰੇਤ, ਰੇਤਾ ਚੱਕ ਸਕਦੇ। ਗੱਲ ਇਹ ਆ ਵੀ ਜੇ ਖੇਤਾਂ ਵਾਲੇ ਵੀ ਨਹੀਂ ਰੇਤਾ ਚਕਾ ਰਹੇ, ਉੱਥੇ ਤਾਂ ਪਾਣੀ ਚੱਲ ਰਿਹਾ, ਪਾਣੀ ਚੱਲਦੇ ਦੇ ਵਿੱਚ ਉਹ ਰੇਤਾ ਚੱਕੀ ਜਾ ਰਹੀ ਹੈ। ਇਹ ਵੀ ਗੱਲ ਆ, ਉੱਥੇ ਉਹ ਕੋਈ ਖੇਤਾਂ ਦਾ ਉਹ ਨਹੀਂ ਹੋਇਆ ਹੈਗਾ ਵੀ ਇਹ ਬਹਾਨੇਬਾਜ਼ੀ ਆ। ਉੱਥੇ ਨਜਾਇਜ਼ ਮਾਈਨਿੰਗ ਚੱਲਦੀ ਆ, ਨਾ ਤਾਂ ਉਹ ਸਰਕਾਰ ਦੇ ਖਾਤੇ 'ਚ ਪੈਸਾ ਜਾ ਰਿਹਾ। ਸਰਕਾਰ ਦੇ ਖਾਤੇ 'ਚ ਜਾਵੇ ਕੋਈ ਸੜਕਾਂ ਬਣਾਉਣ। ਹੁਣ ਸੜਕਾਂ ਜਿਹੜੀਆਂ ਮੈਂ ਰਾਹੋਂ ਰੋਡ ਤੋਂ ਪੈਸਾ ਵੀ ਆਇਆ ਹੋਇਆ, ਬਣ ਕਿਉਂ ਨਹੀਂ ਰਹੀ ਪਤਾ? ਇੱਕ ਤਾਂ ਟੋਲ ਪਲਾਜ਼ਾ ਇਹਨੂੰ ਪ੍ਰਭਾਵਿਤ ਕਰ ਰਿਹਾ। ਦੂਸਰੀ ਗੱਲ ਇਹ ਆ ਵੀ ਜੇ ਸੜਕ ਦਾ ਕੰਮ ਸ਼ੁਰੂ ਹੋ ਜਾਂਦਾ, ਸਰਕਾਰ ਦਾ ਇੱਕ ਸਾਲ ਰਹਿ ਗਿਆ, ਉਹ ਇੱਕ ਸਾਲ ਸੜਕ ਦਾ ਕੰਮ ਚੱਲੀ ਜਾਣਾ, ਰਸਤਾ ਬੰਦ ਹੋਣ ਦੇ ਨਾਲ ਇਹਨਾਂ ਦਾ ਜਿਹੜਾ ਰੇਤਾ ਵਾ, ਰੇਤ ਮਾਫੀਆ ਦਾ, ਉਹ ਰੇਤ ਮਾਈਨਿੰਗ ਮਾਫੀਆ ਦਾ ਰੇਤਾ ਬੰਦ ਹੋ ਜਾਣਾ, ਜਿਹਦੀ ਵਜ੍ਹਾ ਕਰਕੇ ਫਿਰ ਉਹਨਾਂ ਦਾ ਨੁਕਸਾਨ ਹੋ ਜਾਣਾ। ਇਹ ਸਰਕਾਰ ਚਾਹੁੰਦੀ ਹੈ, ਮੰਤਰੀ ਚਾਹੁੰਦਾ ਵੀ ਇਹ ਜਿਹੜਾ ਰੇਤੇ ਦਾ ਕੰਮ ਚੱਲਦਾ ਰਹੇ, ਸੜਕ ਦਾ ਕੰਮ ਨਾ ਸ਼ੁਰੂ ਹੋਵੇ। ਸੜਕ ਦਾ ਕੰਮ ਸ਼ੁਰੂ ਹੋਣ ਦੇ ਨਾਲ ਉਹਦਾ ਰੇਤੇ ਦਾ ਕੰਮ ਫਿਰ ਬੰਦ ਕਰਨਾ ਪੈਣਾ ਵਾ।
ਤੁਸੀਂ ਕਿੰਨੇ ਤਰੀਕ ਤੱਕ ਦਾ ਟਾਈਮ ਦਿੱਤਾ ਇਹਨਾਂ ਨੂੰ?
ਅਸੀਂ ਹੁਣ ਮੇਰੇ ਖਿਆਲ 15-16 ਤਰੀਕ ਨੂੰ ਫਿਰ ਕਰਾਂਗੇ, PWD ਦਾ ਦਫ਼ਤਰ ਵੀ ਬੰਦ ਕਰਾਂਗੇ ਫਿਰ ਇਹਨਾਂ ਦਾ। ਫਿਰ ਜੇ ਨਹੀਂ ਇਹਨਾਂ ਨੇ ਕੰਮ ਕਰਨਾ, ਪੈਸਾ ਆਇਆ ਪਿਆ, ਸੜਕ ਕਿਉਂ ਨਹੀਂ ਬਣਾ ਰਹੇ? ਇਹ ਹੁਣ ਰੇਤਾ ਵੇਚਣ ਦੀ ਖਾਤਰ ਇਹ ਸੜਕ ਦਾ ਕੰਮ ਰੋਕ ਕੇ ਬੈਠੇ ਨੇ। ਉਹ ਕਹਿੰਦਾ ਵੀ ਸਾਲ ਆ ਆਪਣਾ ਪੂਰਾ ਕਰੀਏ, ਪੈਸੇ ਕੁੱਟ ਲਈਏ ਤੇ ਬਾਅਦ ਵਿੱਚ ਸੜਕ ਬਣ ਜੂ ਅਗਲੀ ਵਾਰੀ, ਅਗਲੀ ਸਰਕਾਰ ਦੇ ਵਿੱਚ, ਵੀ ਹੁਣ ਮੇਰੇ ਵਾਲਾ ਟਾਈਮ ਮੈਂ ਕਾਹਨੂੰ ਖਰਾਬ ਕਰਨਾ ਰੋਡ ਬੰਦ ਕਰਕੇ। ਆ ਇਹਦੀ ਵਜ੍ਹਾ ਕਰਕੇ ਜਿਹੜੀ ਆ ਸੜਕ ਨਹੀਂ ਬਣ ਰਹੀ ਹੈਗੀ। ਉਹਦਾ ਰੂਟ ਪਲਾਨ ਹੀ ਹੈ ਨਹੀਂਗਾ। ਉਹ ਜਿਹੜੀ ਖੱਡ ਆ ਗੜੀਆਂ ਵਾਲੀ ਆ, ਤੋਗਣਾ ਕੋਲੇ ਜਿਹੜਾ ਟੱਕ ਚੱਲਦਾ ਵਾ, ਉਹਦਾ ਰੂਟ ਪਲਾਨ ਹੈਗਾ ਨਵੇਂ ਸ਼ਹਿਰ ਦੇ ਵਿੱਚ ਹੀ। ਉਹ ਜਿਹੜਾ ਉਹ ਬਣਦਾ ਨਾ, ਉਹ ਜਿਹੜਾ ਰਕਬਾ ਵਾ, ਉਹ ਗੜੀਆਂ ਵਾਲੇ ਪਾਸੇ ਨੂੰ ਪੱਟ ਕੇ ਲੈ ਕੇ ਆ ਰਹੇ ਆ, ਟਿੱਪਰ ਇੱਧਰ ਨੂੰ ਲੰਘਦੇ ਆ। ਉਹਦਾ ਰੂਟ ਪਲਾਨ ਨਵੇਂ ਸ਼ਹਿਰ ਵਾਲੇ ਪਾਸਿਓਂ, ਉਹ ਏਰੀਆ ਹੀ ਨਹੀਂ ਹੈਗਾ, ਲੁਧਿਆਣੇ ਦਾ ਏਰੀਆ ਹੀ ਨਹੀਂ ਹੈਗਾ। ਗਲਤ ਮਾਈਨਿੰਗ ਹੋ ਰਹੀ ਆ, ਉਹ ਇੱਧਰਲੇ ਪਾਸੇ ਨੂੰ ਰੂਟ ਪਲਾਨ ਇਹਨਾਂ ਨੇ ਹੈ ਨਹੀਂਗਾ, ਨਜਾਇਜ਼ ਹੀ ਕਰ ਰਹੇ ਨੇ, ਇਹ ਧੱਕੇਸ਼ਾਹੀ ਹੋ ਰਹੀ ਹੈ। ਫਿਰ ਨਾ ਕੋਈ ਤਰਪਾਲਾਂ ਪਾਉਂਦੇ ਨੇ, ਕਈ ਗੱਡੀਆਂ ਦੇ ਨੰਬਰ ਵੀ ਹੈ ਨਹੀਂ, ਓਵਰਲੋਡ ਨੇ, ਟੀਸੀਆਂ ਕੱਢੀਆਂ ਹੋਈਆਂ, ਰੇਤਾ ਥੱਲੇ ਕਿਰਦਾ ਆਉਂਦਾ ਵਾ।
ਹਾਂਜੀ ਸਰ, ਕੀ ਨਾਮ ਆ ਔਰ ਕਾਹਦੇ ਲਈ ਆਏ ਹੋ ਅੱਜ ਡੀਸੀ ਦਫ਼ਤਰ?
ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਜਿਹੜਾ ਦਿੱਤਾ ਤੇ ਉਹਦੇ ਲਈ ਅਸੀਂ ਇਹ ਆ ਵੀ ਜਿਹੜਾ ਸਾਡੇ ਹਲਕਾ ਸਾਹਨੇਵਾਲ ਦੇ ਬੇਟ ਏਰੀਏ ਦੇ ਵਿੱਚ ਘੁਮਾਣੇ ਤੋਂ ਲੈ ਕੇ ਕਾਸਾਬਾਦ ਤੱਕ ਨਜਾਇਜ਼ ਮਾਈਨਿੰਗ ਹੋ ਰਹੀ ਆ।
ਜਿਹਦੀ ਨਜਾਇਜ਼ ਮਾਈਨਿੰਗ ਦੇ ਕਾਰਨ ਪਹਿਲਾਂ ਇੱਕ ਵਾਰੀ ਬੰਨ੍ਹ ਟੁੱਟ ਚੁੱਕਿਆ, ਜਿਹੜਾ ਬੰਨ੍ਹ ਸਸਰਾਲੀ ਕਲੋਨੀ ਤੋਂ ਅਜੇ ਤੱਕ ਬੱਝਾ ਨਹੀਂਗਾ। ਪਰ ਅੱਜ ਮਾਈਨਿੰਗ ਜਿਹੜੀ ਉਹ ਜਿਸਕਾ ਖੇਤ ਉਸਕੀ ਰੇਤ ਦੇ ਵਿੱਚ ਪਾਲਿਸੀ ਤਹਿਤ ਉਹ ਧੱਕੇ ਨਾਲ ਉੱਥੋਂ ਘੱਟੋ ਘੱਟ 500 ਤੋਂ ਵੱਧ ਟਿੱਪਰ ਆ ਜਿਹੜਾ ਰੋਜ਼ ਭਰ ਰਿਹਾ। ਮੰਤਰੀ ਦੀ ਛਤਰ ਛਾਇਆ ਹੇਠ ਇਹ ਜਿਹੜੇ ਟਿੱਪਰ ਚੱਲ ਰਹੇ ਨੇ ਸਾਰੇ। ਔਰ ਜਿਹੜੀ ਰਾਹੋਂ ਰੋਡ ਦੇ ਨਾਲ ਦੀ ਜਿੰਨੀ ਪਬਲਿਕ ਆ, ਉਹ ਇੰਨੀ ਕੁ ਦੁਖੀ ਆ, ਕਿਉਂਕਿ ਇਹ ਟਿੱਪਰ ਜਿਹੜੇ ਸਾਹਨੇਵਾਲ ਤੋਂ ਚੱਲਦੇ, ਜਿਹੜੇ ਟਿੱਪਰ ਬਜਰੀ ਵਾਲੇ ਆ ਰਹੇ ਨੇ ਨਵੇਂ ਸ਼ਹਿਰ ਤੋਂ, ਲਗਭਗ 300-400 ਟਿੱਪਰ ਉਹ ਆ, ਜਿਹਨੇ ਕਿਸੇ ਨੇ ਖੰਨੇ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਕਿਸੇ ਨੇ ਬਠਿੰਡੇ, ਉਹ ਵੀ ਸਾਰੇ ਆਪਣਾ ਟੋਲ ਬਚਾਉਣ ਦੇ ਲਈ ਸਾਹਨੇਵਾਲ ਦੇ ਵਿੱਚੋਂ ਹੀ ਲੰਘਦੇ ਆ। ਨਾ ਸਾਡੀਆਂ ਸਕੂਲ ਵਾਲੀਆਂ ਬੱਸਾਂ ਨੂੰ ਰਾਹ ਮਿਲਦਾ, ਨਾ ਸਾਡੇ ਲੋਕਾਂ ਨੂੰ ਲੰਘਣ ਨੂੰ ਰਾਹ ਮਿਲਦਾ। ਨਿੱਤ ਦਿਨ ਐਕਸੀਡੈਂਟ ਹੁੰਦੇ ਆ ਔਰ ਰਾਤ ਦੇ ਟਾਈਮ ਇੰਨੀਆਂ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਕਿ ਅੱਗੋਂ ਦਿਖਦਾ ਹੀ ਕੱਖ ਨਹੀਂ। ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ ਵੀ ਜਿਹੜੀ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ, ਜਿਹਦੇ ਨਾਲ ਦਰਿਆ ਨੇ ਆਪਣਾ ਰੁੱਖ ਬਦਲ ਦਿੱਤਾ, ਪਰਮਾਤਮਾ ਨਾ ਕਰੇ ਜੇ ਪਿੱਛੋਂ ਪਾਣੀ ਆ ਜੇ ਤਾਂ ਸਾਡੇ ਸਾਰੇ ਪਿੰਡ ਰੁੜਨਗੇ ਫੇਰ, ਕਿਉਂਕਿ ਬੰਨ੍ਹ ਹੈ ਨਹੀਂਗਾ, ਬੰਨ੍ਹ ਟੁੱਟਿਆ ਹੋਇਆ ਵਾ। ਦੂਜਾ ਮਸਲਾ ਸਾਡਾ ਰਾਹੋਂ ਰੋਡ ਦਾ ਜੀ। ਰਾਹੋਂ ਰੋਡ ਸਾਡਾ ਬਿਲਕੁਲ ਵੀ ਉੱਥੇ ਦਾ ਉੱਥੇ ਕੰਮ ਖੜਾ, 20% ਕੰਮ ਨਹੀਂ ਹੋਇਆ ਤੇ ਸਾਡਾ ਸਾਰਾ ਕੰਮ ਜਿਹੜਾ ਉੱਥੇ ਦਾ ਉੱਥੇ ਹੀ ਖੜਾ ਵਾ, ਅੱਜ ਵੀ ਖੜਾ ਵਾ। ਨਾ ਸਰਕਾਰ ਹਾਂ ਦੱਸ ਰਹੀ ਹੈ, ਨਾ ਨਾ ਦੱਸ ਰਹੀ ਹੈ। 43 ਕਰੋੜ ਰੁਪਈਆ, ਇਹ ਨਹੀਂ ਪਤਾ ਪੈਸੇ ਕੌਣ ਖਾ ਗਿਆ। ਜਿੰਨੀ ਵਾਰੀ ਆਉਂਦੇ ਆ, ਕਹਿੰਦੇ ਫਾਈਲ ਇੱਥੇ ਗਈ ਆ, ਫਾਈਲ ਅੱਜ ਉੱਧਰ ਗਈ ਆ। ਪਰ ਹੁਣ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਬੇਨਤੀ ਕਰਨ ਲੱਗੇ ਆ ਵੀ ਅਸੀਂ 15-16 ਤਰੀਕ ਦੇ ਨੇੜੇ ਤੇੜੇ ਜੇ ਸਾਡਾ ਕੰਮ ਨਹੀਂ ਸ਼ੁਰੂ ਹੁੰਦਾ ਤਾਂ ਅਸੀਂ PWD ਦੇ ਦਫ਼ਤਰ ਨੂੰ ਤਾਲਾ ਮਾਰਾਂਗੇ।
ਤੁਹਾਡੇ ਵੱਲੋਂ
ਸਾਡੇ ਕੋਲੇ ਕੋਈ ਹੋਰ ਹੱਲ ਹੋਣਾ ਨਹੀਂ, PWD ਦੇ ਦਫ਼ਤਰ ਨੂੰ ਅਸੀਂ ਤਾਲਾ ਮਾਰਾਂਗੇ।
ਪਹਿਲਾਂ ਵੀ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ, ਉਦੋਂ ਹਰੀ ਝੰਡੀ ਮਿਲ ਗਈ ਸੀ ਸੜਕ ਦੀ ਤੇ ਉਦੋਂ ਤੁਸੀਂ ਚੱਕ
ਉਦਣ ਜਿੱਦਣ ਅਸੀਂ ਟੋਲ ਪਲਾਜ਼ੇ ਤੇ ਗਏ ਸੀ, ਉਦਣ ਉਹ ਕਹਿੰਦੇ ਵੀ ਸਵੇਰੇ ਸ਼ੁਰੂ ਕਰ ਦਿੰਨੇ ਆ, ਤੁਸੀਂ ਹੁਣ ਚੱਕ ਲਓ, ਸਵੇਰੇ ਸ਼ੁਰੂ ਹੋ ਜੂਗੀ ਸੜਕ। ਦੇਖੋ ਜੀ, ਕਿਤੇ ਸ਼ੁਰੂ ਨਹੀਂ ਹੋਈ, ਨਾ ਹੀ ਉਹਨਾਂ ਨੇ ਸ਼ੁਰੂ ਕੀਤੀ ਆ। ਬਸ ਆਹੀ ਲਾਰਾ ਲੱਪਾ ਲਾ ਕੇ ਚੱਲ ਜਾਂਦੇ ਆ। ਮੈਂ ਉਦਣ ਵੀ ਮੈਡਮ ਸਾਡੇ SDM ਸਾਹਿਬ ਬਹੁਤ ਚੰਗੇ ਨੇ, ਉਹ ਵਿਚਾਰੇ ਸਾਡੇ ਅੱਗੇ ਪਿੱਛੇ ਕਹਿਣ, ਮੈਂ ਕਿਹਾ ਜੀ ਇਹਨਾਂ ਨੇ ਤੁਹਾਡਾ ਕਹਿਣਾ ਨਹੀਂ ਮੰਨਣਾ, ਇਹ PWD ਵਾਲੇ ਨੇ, ਇਹਨਾਂ ਨਹੀਂ ਕਹਿਣਾ ਤੁਹਾਡਾ ਮੰਨਣਾ, ਤੁਹਾਡਾ ਕਹਿਣਾ ਅਸੀਂ ਮੰਨ ਲੈਂਦੇ ਆ। ਉਹੀ ਗੱਲ ਹੋਈ, ਅਸੀਂ ਇਹਨਾਂ ਦਾ ਕਹਿਣਾ ਮੰਨ ਕੇ ਤੇ ਆ ਗਏ ਆ, ਪਰ ਉਹਨਾਂ ਨੇ ਇਹਨਾਂ ਦਾ ਕੰਮ ਨਹੀਂ ਕੀਤਾ ਗਾ।